ਸਚਾ ਤੇਰਾ ਕਰਮ ਸਚਾ ਨਿਸ਼ਾਨ।
ਸੱਚਾ ਤੇਰਾ ਕਰਮ, ਜਿਹੜਾ ਤੂੰ ਕਰਮ ਕਰਦਾ ਹੈ, ਕਿਸੇ ਤੇ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ, ਜੇ ਤੂੰ ਕਰਨਾ ਚਾਹੇ ਜਦੇ ਹੋ ਜਾਂਦਾ। ਇਹ ਨਹੀਂ ਹੈ ਵੀ ਕੋਈ ਉਹਦੇ 'ਚ ਅੜਚਣ ਨਹੀਂ ਪੈਂਦੀ ਹੈ। ਜੇ ਤੂੰ ਦੇਣਾ ਚਾਹੇ ਕਿਸੇ ਨੂੰ ਕੁਝ, ਕੋਈ ਰੋਕ ਨਹੀਂ ਸਕਦਾ। ਜੇ ਕਰਮ ਕਰਨਾ ਚਾਹੇ ਕਿਸੇ ਦੀ ਮਨਜ਼ੂਰੀ ਨਹੀਂ ਲੈਣੀ ਪੈਂਦੀ। ਪੁੱਛ ਨਾ ਦੇ, ਪੁੱਛ ਨਾ ਲੈ।
ਪੁੱਛਣਾ ਹੋਇਆ।
ਜੇ ਕਿਸੇ ਤੋਂ ਲੈਣਾ ਚਾਹੇ ਤਾਂ ਕੋਈ ਉਹਨੂੰ ਰੋਕ ਨਹੀਂ ਸਕਦਾ, ਜੇ ਦੇਣਾ ਚਾਹੇ ਤਾਂ ਕੋਈ ਰੋਕ ਨਹੀਂ ਸਕਦਾ। ਸੁਪਰੀਮ ਪਾਵਰ ਹੈ ਤੂੰ, ਕਿਸੇ ਦਾ ਨਿਯੰਤਰਣ ਨਹੀਂ ਹੈ ਤੇਰੇ ਤੇ, ਕੋਈ ਰੁਕਾਵਟ ਨਹੀਂ ਤੇਰੇ ਸਾਹਮਣੇ। ਇਹ ਗੱਲ ਕਹਿ ਰਹੇ ਨੇ। ਹਾਂ,
ਸੱਚਾ ਨਿਸ਼ਾਨ।
ਸੱਚਾ ਤੇਰਾ ਨਿਸ਼ਾਨ। ਨਿਸ਼ਾਨ ਕੀ ਹੁੰਦਾ? ਨਿਸ਼ਾਨ ਹੁਕਮ ਹੈ, ਆਵਾਜ਼। ਨਿਸ਼ਾਨ ਹੈ ਜੋ ਸਾਨੂੰ ਸੁਣਦੀ ਹੈ ਤੇਰੀ ਆਵਾਜ਼, ਸਾਡੇ ਵਾਸਤੇ ਹੈ ਜੋ। ਇੱਕ ਹੁਕਮ ਤੇਰੇ ਮਨ ਦੇ ਵਿੱਚ। ਇੱਕ ਦੇਖੋ, ਹੁਕਮ ਤਾਂ ਸਾਰਿਆਂ ਵਾਸਤੇ ਹੀ ਹੈ, ਹੁਕਮ ਤਾਂ ਸਾਰਿਆਂ ਵਾਸਤੇ, ਜੀ ਜੰਤ ਵਾਸਤੇ, ਸਾਰਿਆਂ ਵਾਸਤੇ ਹੀ ਹੁਕਮ ਤਾਂ ਉਹਦਾ। ਜਿਹੜਾ ਆਪਣੇ ਅੰਦਰੋਂ ਆਪਣੇ ਅੰਤਰਾਤਮਾ ਦੇ ਵਿੱਚੋਂ ਸੁਣਦਾ ਉਹ ਨਿਸ਼ਾਨ ਹੈ ਸਾਡੇ ਵਾਸਤੇ। ਜਿਹੜਾ ਸਾਨੂੰ ਸੁਣੇ, ਸਾਨੂੰ ਸੁਣੇ, ਉਹ ਸਾਡੇ ਵਾਸਤੇ ਨਿਸ਼ਾਨ ਹੈ। ਉਹ ਗਗਨ ਦਮਾਮੇ ਨੂੰ ਨਿਸ਼ਾਨ ਕਹਿੰਦੇ ਨੇ, ਜਿਹੜਾ ਕਹਿੰਦਾ ਗਗਨ ਦਮਾਮਾ ਬਾਜਿਆ, ਉਹ ਨਿਸ਼ਾਨ ਹੈ। ਅਸਲ 'ਚ ਧੌਂਸੇ ਦੀ ਆਵਾਜ਼ ਨੂੰ ਨਿਸ਼ਾਨ ਕਹਿੰਦੇ ਨੇ। ਆਹ ਨਿਸ਼ਾਨ ਸਾਹਿਬ ਜਿਹੜੇ ਹੁਣ ਬਣਾ ਲਏ ਨਾਲ, ਇਹਨੂੰ ਨਹੀਂ ਕਹਿੰਦੇ ਹੈਗੇ। ਇਹ ਤਾਂ ਝੰਡੇ ਨੇ, ਇਹਨੂੰ ਝੰਡਾ ਕਿਹਾ, ਝੰਡੇ ਬੁੱਗੇ। ਇਹ ਝੰਡੇ ਨੇ, ਨਿਸ਼ਾਨ ਧੌਂਸੇ ਦੀ ਆਵਾਜ਼ ਦਾ ਨਾਮ। ਉਹ ਜਿਹੜਾ ਗਗਨ ਦਮਾਮਾ ਬਾਜਿਆ, ਉਹਦੀ ਆਵਾਜ਼ ਆ, ਉਹਨੂੰ ਨਿਸ਼ਾਨ ਕਹਿੰਦੇ ਨੇ। ਜਿਹੜਾ ਸ਼ਬਦ ਗੁਰੂ ਪ੍ਰਗਟ ਹੋਇਆ ਅੰਦਰ, ਜਿਹੜੀ ਤੁਰਕੀ ਬਾਣੀ ਆਈ ਜਿਹੜੀ ਹੈ, ਉਹਦੀ ਤੁਰਕੀ ਬਾਣੀ ਦਾ ਆਈ ਹੈ, ਉਹ ਜਿਹੜੀ ਬਿਨਾਂ ਕੰਨਾਂ ਤੇ ਜੋ ਆਵਾਜ਼ ਸੁਣੀ ਹੈ, ਉਹ ਨਿਸ਼ਾਨ ਹੈ। ਨਿਸ਼ਾਨ ਕਾਹਤੇ ਕਹਿੰਦੇ ਨੇ? ਉਹਦੇ ਚ ਮਾਇਆ ਦੀ ਲਿਪਤਤਾ ਨਹੀਂ ਹੈ, ਉਹ ਸਣੀ ਹੋਈ ਨਹੀਂ, ਲਿਬੜੀ ਹੋਈ ਨਹੀਂ ਹੈ, ਮਾਇਆ ਨਾਲ ਲਿਪਤ ਨਹੀਂ ਹੈ ਕੋਈ ਗੱਲ ਉਹਦੇ ਚ, ਉਹ ਪਿਓਰ ਸੱਚ ਹੈ। ਨਿਸ਼ਾਨ ਦਾ ਮਤਲਬ ਇਹ ਹੈ, ਸਣ ਜਾਣਾ, ਲਿਬੜ ਜਾਣਾ, ਮਾਇਆ ਚ ਲਿਪਤ ਨਹੀਂ ਹੈ ਕੁਝ ਕੁਝ ਵੀ। ਉਹ ਉਹ ਬੋਲੀ ਹੋਈ ਨਹੀਂ, ਮਤਲਬ ਮੂੰਹ ਨਾਲ, ਉਹ ਚ ਪੌਣ ਮਿਕਸ ਨਹੀਂ ਹੈ, ਉਹ ਚ ਆਕਾਸ਼ ਤੱਤ ਦਾ ਕੋਈ ਰੋਲ ਨਹੀਂ ਹੈ, ਮਾਇਆ ਦਾ ਕੋਈ ਰੋਲ ਨਹੀਂ। ਗੱਲ ਸੁਣ ਲਈ, ਮਾਇਆ ਤੋਂ ਪਰੇ ਪਰੇ ਹੀ ਸੁਣ ਲਈ, ਮਾਇਆ ਦੇ ਅੰਦਰ ਨਹੀਂ ਸੁਣਦੀ ਉਹ ਗੱਲ, ਮਾਇਆ ਤੋਂ ਪਰੇ ਜਾਏ ਤਾਂ ਸੁਣਦੀ ਹੈ। ਜਿਹਨੇ ਸੁਣਨੀ ਹੈ ਉਹਨੂੰ ਮਾਇਆ ਤੋਂ ਪਰੇ ਜਾਣਾ ਪਊਗਾ। ਤ੍ਰਿਕੁਟੀ 'ਚ ਸਾਨੂੰ ਜੇ ਉਹ ਕੋਈ ਸੁਣਦਾ, ਤ੍ਰਿਕੁਟੀ 'ਚ ਮਾਇਆ ਦੇ ਮਾਇਆ ਵਾਲੀ ਚੀਜ਼ ਆ, ਜੋ ਤ੍ਰਿਕੁਟੀ 'ਚ ਬੈਠ ਕੇ ਸੁਣਦਾ ਨਾ, ਉਹ ਕੰਨਾਂ ਤੇ ਹੀ ਸੁਣਦਾ।
ਤ੍ਰਿਕੁਟੀ ਜੋ ਗਿਆਨ ਮਿਲਦਾ ਉਹ ਮਾਇਆ ਦੇ ਥਰੂ ਹੀ ਮਿਲਦਾ। ਜਾਂ ਤ੍ਰਿਕੁਟੀ ਛੁੱਟ ਕੇ ਦਸਵਾਂ ਦਵਾਰ ਖੁੱਲ ਜਾਂਦਾ, ਉੱਥੇ ਬੈਠ ਕੇ ਜਿਹੜੇ ਫਿਰ ਤੁਰਕੀ ਬਾਣੀ ਸੁਣਦੀ, ਉੱਥੇ ਮਾਇਆ ਹੁੰਦੀ ਹੋਈ ਨਹੀਂ। ਇਸ ਕਰਕੇ ਨਿਸ਼ਾਨ ਜਿਹੜਾ ਸਨਾਤਨ ਹੈ ਇਹ ਤੋਂ ਉਲਟ ਹੈ ਨਿਸ਼ਾਨ ਤੋਂ। ਉਹ ਨਿਸ਼ਾਨ ਹੈ, ਇਹ ਸਨਾਤਨ ਹੈ। ਸਨਾਤਨ ਸਾਰਾ ਹੀ ਮਾਇਆ ਚ ਲਿਪਤ ਹੈ, ਸਣਿਆ ਹੋਇਆ ਹੈ। ਸਨਾਤਨ ਜਿਹਦਾ ਸਾਰਾ ਤਨ ਮਾਇਆ ਨਾਲ ਲਿਪਤ ਹੋਇਆ ਹੋਇਆ ਹੈ। ਮਨ ਮਾਇਆ ਨਾਲ ਲਿਪ ਫਸਿਆ ਹੋਇਆ ਨਾ, ਲਿਬੜਿਆ ਹੋਇਆ ਨਾ ਮਨ। ਇਹ ਤਨ ਮਾਇਆ ਪਾਹਿਆ ਪੈਰੇ ਲੀਤੜਾ ਲੱਭ।
ਰੰਗਾਏ।
ਇਹ ਸਨਾਤਨ, ਇਹ ਸਨਾਤਨ ਮਤ ਇੱਥੇ ਤੱਕ ਹੀ ਹੈ ਬਸ। ਅੰਦਰ ਲਿਬੜਿਆ ਹੋਈ ਰੋਕੂ, ਗਾਹਾਂ ਨਹੀਂ ਜਾਣ ਦਿੰਦੀ। ਚੌਥੇ ਪਦ ਦੀ ਗੱਲ ਨਹੀਂ ਹੈ ਉੱਥੇ, ਮਾਇਆ ਤੱਕ ਦੀ ਉਹ ਗੱਲ ਹੈ। ਇਸ ਕਰਕੇ ਆਦਮੀ ਨੂੰ ਪਰਮੇਸ਼ਰ ਬਣਾਤਾ ਉਹਨਾਂ ਨੇ, ਪਰਮੇਸ਼ਰ ਨਾਲ ਤੋੜਤੇ, ਓੰਕਾਰ ਛੱਡਤਾ, ਓਮ ਛੱਡਤਾ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਤੈਨੂੰ ਬਣਾਤੇ, ਥੱਲੇ ਹੀ ਰੱਖ ਲਏ। ਭਾਈ ਗੁਰਦਾਸ ਦੀ ਬਾਰਾਂ ਚ ਵੀ ਪਾਣੀ ਉਹ ਕਰਤਾ ਪ੍ਰਧਾਨ, ਬਸ ਗੁਰਮੁਖ ਪਾਣੀ ਹੋ ਗਿਆ ਨਾ ਸਿੱਖ। ਪਾਣੀ ਤਾਂ ਮਾਇਆ ਫਿਰ, ਪਾਣੀ ਦਾ ਬੁਲਬੁਲਾ ਹੀ ਰਹਿਣ ਦਿੱਤਾ ਨਾ, ਸਰੀਰ ਤੱਕ ਜੋੜ ਕੇ ਰੱਖ ਲਿਆ ਨਾ ਸਿੱਖ ਨੂੰ, ਸੱਚ ਨਾਲ ਤਾਂ ਜੋੜਿਆ ਨਹੀਂ ਫਿਰ। ਇਹ ਤਾਂ ਮਤਲਬ ਹਿੰਦੂ ਦੀਆਂ ਬਾਣੀ ਉਹ ਹੈਗੀ ਹੈ ਬਾਰਾਂ ਸਾਰੀਆਂ, ਸਾਰੀ ਹਿੰਦੂ ਫਿਲਾਸਫੀ ਉਹਦੇ ਵਿੱਚ ਬਾਰਾਂ ਚ, ਤਾਂ ਗਾਂਹ ਦੀ ਗੱਲ ਹੀ ਨਹੀਂ ਹੈ। ਉੱਥੇ ਹੀ ਰਹਿ, ਉੱਥੇ ਛੱਡਤਾ ਲਿਆ ਕੇ। ਕਬੀਰ ਜਦ ਕਰਦਾ ਚਾਰ ਸ਼ਲੋਕਾਂ ਚੋਂ ਕਹਿੰਦਾ ਹਰ ਜਨ ਐਸਾ ਚਾਹੀਏ ਜੈਸਾ ਹਰਿ ਹੋਏ। ਉਹਨੂੰ ਪਤਾ ਨਹੀਂ ਸੀਗਾ ਭਾਈ ਗੁਰਦਾਸ ਨੂੰ, ਲਿਖਿਆ ਨਹੀਂ ਸੀ ਉਹਨੇ ਸੀਰਾ ਤਾਤਾ ਹੋਏ ਪਾਣੀ। ਪਾਣੀ ਦਾ ਸੀਰਾ ਤਾਤਾ ਹੁੰਦਾ, ਦੂਏ ਦੀ ਸੰਗਤ ਦਾ ਅਸਰ ਹੁੰਦਾ ਪਾਣੀ ਤੇ। ਸੀਰਾ ਤਾਤਾ ਹੁੰਦਾ ਜਿਹਨੂੰ ਕੋਈ ਸਿਖਾ ਦੇਵੇ, ਕੰਨ ਭਰ ਦੇਵੇ ਜਿਹਦੇ ਕੋਈ। ਬ੍ਰਹਮ ਗਿਆਨੀ ਦੇ ਕੌਣ ਕੰਨ ਭਰ ਦੂਗਾ? ਦੂਏ ਦਾ ਪ੍ਰਭਾਵ ਨਹੀਂ ਕਬੂਲ ਕਰਦਾ ਕਿਸੇ ਦਾ, ਕੰਨ ਨਹੀਂ ਕੋਈ ਭਰ ਸਕਦਾ, ਨਾ ਉਹਨੂੰ ਕੋਈ ਡਰਾ ਸਕਦਾ। ਭੈ ਕਾਹੂ ਕੋ ਦੇਤਨਾ ਨਾ ਭੈ ਮਾਨਤ, ਇਹ ਸੀਰਾ ਤਾਤਾ ਨਹੀਂ ਹੁੰਦਾ। ਇਹ ਵੀ ਲਿਖਿਆ ਸੀ ਭਾਈ ਗੁਰਦਾਸ ਨੇ ਪੰਕਤੀ, ਉਹਨੇ ਸੀਰਾ ਤਾਤਾ, ਉਹਨੇ ਪਾਣੀ ਕਿਵੇਂ ਕਹਿਤਾ? ਉਹ ਨਹੀਂ ਕਹਿ ਸਕਦਾ ਇਹ ਗੱਲ, ਉਹਦੀ ਬਾਹਰ ਨਹੀਂ ਇੱਕ ਵੀ ਲਿਖੀ ਹੋਈ। ਇਹ ਬਲੈਕਮੇਲਰਾਂ ਦੀਆਂ ਬਾਰਾਂ ਨੇ, ਜੱਥੇ ਵਾਲਿਆਂ ਦੀਆਂ ਪਾਈਆਂ ਹੋਈਆਂ। ਹਾਂਜੀ,
ਸੱਚੇ ਤੁਧ ਆਖੈ ਲੱਖ ਕਰੋੜ।
ਸੱਚੇ ਤੁਧ ਆਖੇ ਲੱਖ ਕਰੋੜ, ਲੱਖ ਕਰੋੜ ਆਦਮੀ ਨੇ ਜਿਹੜੇ ਤੈਨੂੰ ਸੱਚਾ ਕਹਿੰਦੇ ਨੇ। ਤੇਰੀ ਹੋਂਦ ਨੂੰ ਜਿਹੜੇ ਮੰਨਦੇ ਨੇ ਲੱਖਾਂ ਕਰੋੜਾਂ ਨੇ, ਦੋ ਚਾਰ ਨਹੀਂ ਹੈ, ਸਾਰੀ ਦੁਨੀਆ ਮੰਨਦੀ ਹੈ। ਤੇਰੀ ਹੋਂਦ ਤੇ ਮੁਨਕਰ ਕੋਈ ਨਹੀਂ ਹੈ।
ਲੱਖਾਂ ਕਰੋੜਾਂ ਤੇਰੀ ਗੱਲ ਕਰਦੇ ਨੇ। ਹਾਂ, ਪੂਰਾ ਗਿਆਨ ਚਾਹੇ ਨਹੀਂ ਹੈ, ਇਹ ਤਾਂ ਮੰਨਦੇ ਨੇ ਉਹ ਵੀ ਭਾਈ ਪਰਮੇਸ਼ਰ ਦੇ ਕਰੇ ਦੀ ਸਭ ਕੁਝ ਹੁੰਦਾ, ਇਹ ਤਾਂ ਮੰਨਦੇ ਨੇ ਲੋਕ। ਆਦਮੀ ਜਿੰਨਾ ਕੁਝ ਕਰੇ, ਜਿੰਨਾ ਮਰਜ਼ੀ ਸੋਚੇ, ਮੁਸਲਮਾਨ ਵੀ ਮੰਨਦੇ ਨੇ ਜੋ ਕਰਦਾ ਉਹੀ ਹੁੰਦਾ। ਗੁਰਬਾਣੀ ਵੀ ਇਹੀ ਕਹਿੰਦੀ ਹੈ। ਇਸ ਗੱਲ ਨੂੰ ਲੋਕ ਮੰਨਦੇ ਨੇ।
ਸਚੈ ਸਭ ਤਾਣ ਸਚੈ ਸਭ ਜੋਰ।
ਇਹ ਗੱਲ ਮੰਨਦੇ ਨੇ। ਤੇਰੇ ਜਿਹੜੇ ਤਾਣ ਨੇ, ਤਾਣ ਕੀ ਹੈ? ਤਾਣ ਹੁੰਦਾ ਤਾਣਾ ਤਣਿਆ ਹੋਇਆ। ਜਿਹੜੀਆਂ ਤੇਰੀਆਂ ਡੋਰੀਆਂ ਪਾਈਆਂ ਹੋਈਆਂ, ਡੋਰੀਆਂ ਜਿੱਥੇ ਜਿੱਥੇ ਬਸ ਵਿੱਚ ਕੀਤੇ ਨੇ ਸਾਰੇ ਨੱਥ ਪਾਈ ਹੋਈ ਹੈ, ਉਹ ਸਾਰੇ ਤਣੇ ਹੋਏ ਨੇ, ਨੱਥ ਢਿੱਲੀ ਨਹੀਂ ਕਿਸੇ ਦੀ ਹੈਗੀ। ਜੇ ਢਿੱਲੀ ਹੋਵੇ ਨੱਥ ਫਿਰ ਤਾਂ ਅਗਲਾ ਕਿਤੇ ਹੀ ਚਲਾ ਜਾਵੇ। ਇਹ ਨਹੀਂ ਵੀ ਨੱਥ ਪਾ ਕੇ ਛੱਡਤੀ ਢਿੱਲੀ, ਢਿੱਲੀ ਜਿਹੜੀ ਨੱਥ ਕੱਸ ਕੇ ਰੱਖਦੇ, ਜਰਾ ਇੱਧਰ ਉੱਧਰ ਹੋ ਗਿਆ ਟਕਰਾ ਜਾਣਗੇ ਆਪਸ ਵਿੱਚ ਹੀ। ਸਾਰਿਆਂ ਦੇ ਨੱਥ ਪਾਈ ਹੈ, ਰੱਖਦਾ ਵੀ ਤਣ ਕੇ ਸਾਰਿਆਂ ਦੇ ਨੱਥ ਖਿੱਚ ਕੇ ਰੱਖਦਾ।
ਸੱਚੇ ਸਭ ਤਾਣੀ ਸੱਚੇ ਸਭ ਜੋਰ।
ਆ ਤੇਰੇ ਸਾਰੇ ਜ਼ੋਰ ਜਿਹੜੇ ਰੱਸੀ ਦੇ ਨੇ, ਰੱਸੀ ਜ਼ੋਰ ਤੇ ਬਿਨਾਂ ਰਹਿੰਦੀ ਹੈ ਬਈ, ਲਾ ਕੇ ਜ਼ੋਰ ਰੱਖੂ ਤਾਂ ਹੀ ਤਣ ਹੋਊਗੀ ਰੱਸੀ। ਕਿਸੇ ਦੀ ਨੱਥ ਢਿੱਲੀ ਨਹੀਂ ਹੋਣ ਦਿੰਦਾ। ਬਈ ਉਹਦੀ ਰੱਸੀ ਰੱਖਤੀ ਜੀ, ਚਲੋ ਆਪੇ ਬੌਲਦ ਚਲੇ ਜਾਣਗੇ, ਬੰਨ ਕੇ ਰੱਖਤੇ ਉੱਤੇ। ਜਾਂ ਲਗਾਮ ਘੋੜੇ ਦੀ ਛੱਡਤੀ ਉੱਥੇ ਵੀ ਢਿੱਲੀ ਜੀ ਕਰਤੀ, ਚਲ ਆਪੇ ਹੀ ਚਲੀ ਜਾਊਗਾ। ਨਾ ਨਾ, ਤੂੰ ਨਹੀਂ ਕਿਸੇ ਤੇ ਭਰੋਸਾ ਕਰਦਾ। ਕੀ ਪਤਾ ਕੋਈ ਕਦ ਮਨ ਦਾ ਕੀ ਪਤਾ ਕਦੋਂ ਗੜਬੜ ਕਰ ਦੇਵੇ ਕਿਸੇ ਦਾ। ਤੂੰ ਨਹੀਂ ਕਿਸੇ ਤੇ ਭਰੋਸਾ ਕਰਦਾ ਮਨ ਤੇ। ਐ ਰੱਸੀ ਹਰ ਵਕਤ ਆਪਣੀ ਟਾਈਟ ਰੱਖਦਾ। ਜੇ ਬੋਲਟ ਢਿੱਲਾ ਹੋਵੇ ਕੋਈ ਤਾਂ ਚੱਲਦੀ ਹੈ ਗੱਡੀ। ਹਾਂਜੀ,
ਸੱਚੀ ਤੇਰੀ ਸਿਫਤ ਸੱਚੀ ਸਾਲਾਹ।
ਤੇਰੀ ਸਿਫਤ ਸੱਚੀ ਹੈ, ਜਿੰਨੀ ਮਰਜ਼ੀ ਕਰ ਲਈਏ ਸਿਫਤ ਤੇਰੀ ਕੋਈ ਝੂਠ ਨਹੀਂ ਹੈ। ਲੋਕ ਕਰਦੇ ਨੇ ਜਿਹੜੀ ਸੱਚੀ ਹੈ ਕਰਦੇ, ਤੇਰੀ ਉਹ ਸਿਫਤ ਸੱਚੀ ਹੈ। ਜੇ ਹੋਰ ਕਿਸੇ ਬੰਦੇ ਦੀ ਸਿਫਤ ਕਰੀਏ ਨਾ, ਉਹ ਸੱਚੀ ਨਹੀਂ ਹੈ। ਬੰਦੇ 'ਚ ਜਦ ਕਿਸੇ 'ਚ ਕੋਈ ਸ਼ਕਤੀ ਹੋ ਨਹੀਂ ਹੈ, ਤੇਰੇ ਸ਼ਕਤੀ ਤੇਰੇ ਹੱਥ 'ਚ ਹੈ। ਦੂਜੇ ਦੀ ਸਿਫਤ ਕੀ ਕਰੀਏ, ਸਾਰੇ ਤੇਰੇ ਵੱਸ ਵਿੱਚ ਚੱਲਦੇ ਨੇ। ਜਿਹੜਾ ਵੱਸ ਵਿੱਚ ਚੱਲਦਾ ਉਹਦੀ ਕਾਹਦੀ ਸਿਫਤ ਹੈ? ਤੇਰੀ ਉਹ ਵਡਿਆਈ ਸਿਫਤ ਸਲਾਹ ਤੇਰੀ ਹੋਈ ਸੱਚੀ ਹੈ। ਜੇ ਕਿਸੇ ਬੰਦੇ ਦੀ ਸਿਫਤ ਸਲਾਹ ਕਰੀਏ ਉਹ ਸੱਚੀ ਨਹੀਂ ਹੁੰਦੀ।
ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ।
ਹੇ ਸੱਚੇ ਪਾਤਸ਼ਾਹ, ਤੇਰੀ ਜਿਹੜੀ ਕੁਦਰਤ ਹੈ ਇਹ ਸੱਚੀ ਹੈ। ਕੁਦਰਤ ਹੈ, ਵਰਤ ਰਿਹਾ ਭਾਣਾ ਤੇਰਾ, ਪਤਾ ਕਿਸ ਨੂੰ ਹੈ। ਜਿਹੜੀ ਤੇਰੀ ਅਕਲ ਕਲਾ ਹੈ, ਅਕਲ ਦੀ ਕਲਾ ਹੈ, ਸ਼ਕਤੀ ਹੈ, ਉਹ ਵਰਤ ਰਹੀ ਹੈ ਸਾਰੇ, ਉਹੀ ਕੁਦਰਤ ਹੈ।
ਤੇਰੀ ਅਕਲ ਦੀ ਸ਼ਕਤੀ ਨਾਲ ਸਭ ਕੁਝ ਹੋ ਰਿਹਾ ਹੈ, ਪਤਾ ਕਿਸੇ ਨੂੰ ਲੱਗਦਾ ਨਹੀਂ। ਇਸ ਕਰਕੇ ਜਿੱਥੇ ਤੇਰੀ ਅਕਲ ਕਲਾ ਵਰਤ ਰਹੀ ਹੈ, ਤੂੰ ਤੇਰੀ ਸ਼ਕਤੀ ਵਰਤ ਰਹੀ ਹੈ। ਵਿੱਚ ਕੁਦਰਤ ਹਰ ਪ੍ਰਭ ਵਸੈ ਜੀਉ।
ਵਸੈ ਜੀ। ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ।
ਸੱਚੀ ਤੇਰੀ ਸਿਫਤ ਸੱਚੀ ਸਾਲਾਹ। ਸਿਫਤ ਔਰ ਸਾਲਾਹ ਦੋ ਲਫ਼ਜ਼ ਨੇ, ਇਕੱਠੇ ਹੀ ਆਉਂਦੇ ਨੇ ਤਕਰੀਬਨ ਗੁਰਬਾਣੀ। ਇਹ ਸਿਫਤ ਕੀ ਹੁੰਦੀ ਹੈ, ਸਾਲਾਹ ਕੀ ਹੁੰਦੀ ਹੈ? ਸਿਫਤ ਹੁੰਦੇ ਨੇ ਉਹਦੇ ਗੁਣ। ਅਸਲ 'ਚ ਜਿਹੜੇ ਗੁਣ ਨੇ ਉਹ ਸਿਫਤ ਹੁੰਦੀ। ਅਸੀਂ ਸਿਫਤ ਕਰਦੇ ਕਹਿੰਦੇ ਅਸੀਂ ਸਿਫਤ ਕੀਤੀ, ਉਹਦੀ ਸਿਫਤ ਨਹੀਂ ਕੀਤੀ, ਉਹਦੇ ਗੁਣਾਂ ਨੂੰ ਅਸੀਂ ਬੋਲਿਆ ਇਹਦੇ 'ਚ ਗੁਣ। ਜਿਹੜੀ ਕੀਤੀ ਅਸੀਂ ਉਹ ਸਲਾਹ ਹੈ, ਉਹਦੇ ਵਿੱਚ ਹੁੰਦੀ ਹੈ ਸਿਫਤ। ਜੋ ਉਹਦੀ ਵਡਿਆਈ ਕੀਤੀ ਜਾਂਦੀ ਉਹਨੂੰ ਕਹਿੰਦੇ ਸ਼ਲਾਘਾ। ਕਿਸੇ ਦੀ ਸ਼ਲਾਘਾ ਕਰਨੀ, ਸਲਾਹ ਸ਼ਲਾਘਾ ਤੋਂ ਬਣੇ, ਸ਼ਲਾਘਾ ਦਾ ਅੱਧਾ ਸ਼ਾਰਟ ਲਫ਼ਜ਼ ਹੈ। ਉਹਦੇ ਗੁਣਾਂ ਦੀ ਸ਼ਲਾਘਾ ਕਰਨੀ, ਗੁਣਾਂ ਨੂੰ ਚੰਗਾ ਕਰਕੇ ਬਿਆਨ ਕਰਨਾ, ਉਹ ਸਲਾਹ ਹੈ। ਸਿਫਤ ਤਾਂ ਉਹਦੇ ਵਿੱਚ ਹੈ, ਖੂਬੀ। ਸਿਫਤ ਦਾ ਮਤਲਬ ਤਾਂ ਖੂਬੀ, ਖੂਬੀ ਉਹਦੇ ਵਿੱਚ ਹੈ। ਉਹ ਖੂਬੀਆਂ ਦਾ ਬਿਆਨ ਕਰਨਾ ਇਸ ਤਰੀਕੇ ਨਾਲ ਕਿ ਤੇਰੀਆਂ ਖੂਬੀਆਂ ਸਾਰੀਆਂ ਪਰਉਪਕਾਰੀ ਨੇ, ਸਾਡੇ ਤੇ ਪਰਉਪਕਾਰ ਕਰਨ ਵਾਲੀਆਂ ਸਾਰੀਆਂ ਖੂਬੀਆਂ ਨੇ ਤੇਰੇ 'ਚ। ਸਾਲਾਹ ਇਹਨੂੰ ਕਹਿੰਦੇ ਨੇ ਸਾਲਾਹ। ਸੱਚੀ ਤੇਰੀ ਸਿਫਤ, ਸਿਫਤ ਤੇਰੀ ਸੱਚੀ ਹੈ, ਬਿਲਕੁਲ ਠੀਕ ਹੈ। ਤੇਰੇ ਜਿਹੜੀ ਸਿਫਤ ਹੈ ਲਿਖੀ ਹੋਈ ਕਹੀ ਹੋਈ, ਉਹ ਤੇਰੇ ਸਿਫਤ ਹੈ, ਐਵੇਂ ਨਹੀਂ ਕਹੀ ਹੋਈ ਸਿਫਤ। ਗੁਣ ਤੇਰੇ 'ਚ ਸਾਰੇ ਹੈ, ਔਰ ਜੇ ਉਹ ਉਹਦੀ ਸ਼ਲਾਘਾ ਕੀਤੀ ਹੋਈ ਫਿਰ ਸੱਚੀ ਹੈ। ਜੇ ਕਿਸੇ ਨੇ ਕਿਹਾ ਤੂੰ ਦਿਆਲੂ ਹੈ, ਦਿਆਲੂ ਤੂੰ ਹੈ ਤਾਂ ਕਿਹਾ, ਇਹ ਨਹੀਂ ਵੀ ਤੂੰ ਦਿਆਲੂ ਤਾਂ ਹੈ ਨਹੀਂ ਕਹਿ ਦਿੱਤਾ। ਹਾਂ, ਉਹਦੇ ਤੇ ਦਿਆਲੂ ਹੈ, ਉਹ ਕਹਿੰਦਾ ਦਿਆਲੂ ਹੈ, ਬਾਕੀਆਂ ਦੇ ਦਿਆਲੂ ਨਹੀਂ ਹੈ। ਤੂੰ ਸਭ ਦੇ ਉੱਤੇ ਦਿਆਲੂ ਹੈ, ਇਸ ਕਰਕੇ ਤੂੰ ਦਿਆਲੂ ਹੈ। ਜਿਹੜਾ ਕਿਸੇ ਥੋੜੇ ਜਿਹੇ ਬੰਦੇ ਤੇ ਦਿਆਲੂ ਹੈ, ਬਾਕੀਆਂ ਤੇ ਨਹੀਂ ਹੈ, ਉਹਨੂੰ ਦਿਆਲੂ ਨਹੀਂ ਕਿਹਾ ਜਾ ਸਕਦਾ। ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ। ਕੁਦਰਤ ਕੀ ਹੈ? ਕੁਦਰਤ ਅਸਲ ਦੇ ਵਿੱਚ ਉਹਦੀ ਸ਼ਕਤੀ ਹੈ। ਜਿਹੜੀ ਸ਼ਕਤੀ ਸੰਸਾਰ ਦੇ ਵਿੱਚ ਕੰਮ ਕਰਦੀ ਹੈ ਨਾ, ਕ੍ਰੀਏਟਰ ਸ਼ਕਤੀ ਹੈ ਜਿਹੜੀ, ਉਹ ਕੁਦਰਤ ਹੈ। ਕ੍ਰੀਏਟਰ ਦੀ ਸ਼ਕਤੀ ਹੈ ਜਿਹੜੀ, ਉਹਨੂੰ ਕੁਦਰਤ ਕਹਿੰਦੇ ਨੇ। ਉਹਦੀ ਜਿਹੜੀ ਕਲਾ ਹੈ, ਕਲਾ ਕਿਹਦੀ ਹੈ? ਕਲਾ ਅਕਲ ਦੀ ਕਲਾ ਹੀ ਕੰਮ ਕਰਦੀ ਹੈ। ਉਹਦੀ ਅਕਲ ਦੀ ਸ਼ਕਤੀ ਉਹ ਕੰਮ ਕਰਦੀ ਹੈ, ਕੋਈ ਸਰੀਰਕ ਸ਼ਕਤੀ ਕੰਮ ਨਹੀਂ ਕਰਦੀ। ਉਹਦੀ ਇੱਛਾ ਸ਼ਕਤੀ ਉਹ ਕੰਮ ਕਰਦੀ ਹੈ। ਜਿਵੇਂ ਸਾਡੇ ਦੇਹ ਦੀ ਸ਼ਕਤੀ ਹੋਰ ਹੈ, ਇੱਛਾ ਸ਼ਕਤੀ ਹੋਰ ਹੈ। ਸਰੀਰਕ ਸ਼ਕਤੀ ਅਲੱਗ ਚੀਜ਼ ਹੈ। ਸਰੀਰਕ ਸ਼ਕਤੀ ਨਾਲ ਅਸੀਂ ਤੁਰੇ ਫਿਰਦੇ ਹਾਂ। ਸਰੀਰਕ ਸ਼ਕਤੀ ਘਟ ਵੀ ਜਾਂਦੀ ਹੈ, ਵਧ ਵੀ ਜਾਂਦੀ ਹੈ, ਬਿਮਾਰ ਹੋ ਜਾ ਘਟ ਜਾਂਦੀ ਹੈ। ਬੁੱਧ ਬਲ ਹੋਰ ਚੀਜ਼ ਹੈ, ਸਰੀਰਕ ਬਲ ਹੋਰ ਚੀਜ਼ ਹੈ। ਸਰੀਰਕ ਬਲ ਮਾਇਆ ਦਾ ਬਲ ਹੈ। ਆਦਮੀਆਂ ਦੇ ਵਿੱਚ ਬੁੱਧ ਬਲ ਜ਼ਿਆਦਾ ਹੁੰਦਾ, ਸਰੀਰਕ ਬਲ ਥੋੜਾ ਹੁੰਦਾ। ਕੋਈ ਜ਼ਰੂਰੀ ਨਹੀਂ ਬੁੱਧ ਬਲ ਦਾ ਸਰੀਰਕ ਬਲ ਨਾਲ ਸੰਬੰਧ ਹੋਵੇ। ਸਰੀਰਕ ਬਲ ਹੋਣਾ ਹੋਰ ਚੀਜ਼ ਹੈ। ਬੜੇ ਬੜੇ ਪਹਿਲਵਾਨ ਜਾਂ ਵੇਟ ਲਿਫਟਰ ਜਿਹੜੇ ਨੇ, ਉਹ ਤੇ ਅਕਲਮੰਦ ਨਹੀਂ ਹੁੰਦੇ। ਕੋਈ ਜ਼ਰੂਰੀ ਨਹੀਂ ਵੀ ਅਕਲਮੰਦ ਹੋਣ, ਉਹ ਬੁੱਧ ਬਲ ਉਹਨਾਂ ਕੋਲ ਜ਼ਿਆਦਾ ਹੋਵੇ। ਉਹ ਸਰੀਰਕ ਬਲ ਹੈ, ਅਲੱਗ ਗੱਲ ਹੈ। ਸੱਚੀ ਤੇਰੀ ਕੁਦਰਤ, ਤੇਰੀ ਕੁਦਰਤ ਦੀ ਜਿਹੜੀ ਸ਼ਕਤੀ ਹੈ ਉਹ ਹਮੇਸ਼ਾ ਰਹਿਣ ਵਾਲੀ ਹੈ। ਹੋਰ ਕਿਸੇ ਦਾ ਬੁੱਧ ਬਲ ਹਮੇਸ਼ਾ ਰਹਿਣ ਵਾਲਾ ਨਹੀਂ ਹੈ। ਜਿਹੜਾ ਇੱਕ ਹੈ, ਤੇਰਾ ਕਿਹਨੂੰ ਸੰਬੋਧਨ ਕੀਤਾ? ਤੇਰਾ ਕੀਤਾ ਇੱਕ ਨੂੰ ਸੰਬੋਧਨ। ਜਦੋਂ ਤੱਕ ਤੂੰ ਇੱਕ ਹੈ, ਤੇਰਾ ਸਰੂਪ ਇੱਕ ਹੈ, ਸਤ ਸਰੂਪ ਹੈ ਤੂੰ, ਉਦੋਂ ਤੱਕ ਤੇਰੀ ਜਿਹੜੀ ਕੁਦਰਤ ਹੈ ਸੱਚੀ ਹੈ। ਜਦ ਤੂੰ ਕਰੈਕ ਹੋ ਜਾਵੇਂ, ਦੋ ਹੋ ਜਾਵੇਂ, ਕਿਤੇ ਦਾਲ ਹੋ ਜਾਵੇਂ, ਫੇਰ ਨਹੀਂ ਰਹਿਣੀ, ਫਿਰ ਸੱਚੀ ਨਹੀਂ ਰਹਿਣੀ। ਜਿਹੜੇ ਦੁਨੀਆ ਦੇ ਵਿੱਚ ਜੀਵ ਨੇ, ਕਿਉਂਕਿ ਦਾਲ ਹੋਏ ਹੋਏ ਨੇ, ਇਹਨਾਂ ਦੀ ਸਿਫਤ ਸਲਾਹ ਸੱਚੀ ਨਹੀਂ ਹੈ। ਪਰ ਅਸੀਂ ਕਰਦੇ ਹਾਂ ਦੁਨਿਆਵੀ ਲੋਕ, ਦੁਨਿਆਵੀਆਂ ਦੀ ਸਿਫਤ ਸਲਾਹ, ਪੀਰ ਪੈਗੰਬਰਾਂ ਦੀ ਸਿਫਤ ਸਲਾਹ ਕੀਤੀ ਹੈ ਲੋਕਾਂ ਨੇ ਆਪਣੇ ਆਪਣੇ। ਅਸੀਂ ਹੁਣ ਨਾਨਕ ਦੀ ਸਿਫਤ ਸਲਾਹ ਇੰਨੀ ਕਰ ਦਿੱਤੀ, ਇਸ ਤਰੀਕੇ ਨਾਲ ਕਰਤੀ ਕਿ ਪਰਮੇਸ਼ਰ ਦੀ ਸਿਫਤ ਸਲਾਹ ਘੱਟ ਹੈ, ਨਾਨਕ ਦੀ ਜ਼ਿਆਦਾ। ਜਦ ਅਸੀਂ ਪਰਮੇਸ਼ਰ ਗਾਇਬ ਹੈ ਕਰਤਾ, ਨਾਨਕ ਰੱਖ ਲਿਆ, ਤੇ ਫਿਰ ਪਰਮੇਸ਼ਰ ਦੀ ਜਗ੍ਹਾ ਨਾਨਕ ਆ ਗਿਆ। ਇਹ ਸਿਫਤ ਸਲਾਹ ਝੂਠੀ ਹੋ ਗਈ, ਫਿਰ ਸੱਚੀ ਨਹੀਂ ਰਹੀ। ਸੱਚੀ ਸੱਚੇ ਦੀ ਸਿਫਤ ਸਲਾਹ, ਜਿਹੜਾ ਸਦਾ ਰਹਿੰਦਾ ਉਹਦੀ ਸਿਫਤ ਸਲਾਹ ਸੱਚੀ ਹੈ। ਇਹ ਠੀਕ ਹੈ, ਨਾਨਕ ਸਦਾ ਵਾਸਤੇ ਥਿਰ ਹੈ, ਹੋ ਗਿਆ। ਇਹ ਠੀਕ ਹੈ, ਹੁਣ ਨਾਨਕ ਹੈ, ਹੁਣ ਵੀ ਹੈ ਸੱਚਖੰਡ ਦੇ ਵਿੱਚ, ਪਰ ਬੂੰਦ ਹੈ ਨਾ, ਸੰਗਤ ਦੇ ਵਿੱਚ ਇੱਕ ਮੈਂਬਰ ਹੈ, ਉਸ ਪਾਰਲੀਮੈਂਟ ਦਾ ਇੱਕ ਮੈਂਬਰ ਹੈ ਨਾ। ਉਹਦੀ ਆਪਣੀ ਮਰਜ਼ੀ ਕੋਈ ਨਹੀਂ, ਉਹਦੀ ਤਾਂ ਜਿਉਂਦੇ ਦੀ ਮਰਜ਼ੀ ਖਤਮ ਹੋ ਗਈ ਸੀ। ਆਪਣੀ ਮਰਜ਼ੀ ਤਾਂ ਉਹਨੇ ਜਿਉਂਦੇ ਨਹੀਂ ਛੱਡਤੀ ਸੀ। ਉਹ ਤਾਂ ਭਾਣੇ ਦੇ ਵਿੱਚ ਸੀ ਉਦੋਂ ਵੀ, ਹੁਣ ਵੀ ਭਾਣੇ 'ਚ।